ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jasraj TV Moga YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਕੋਈ ਵੀਰ ਇਦਾਂ ਦੀ ਵੀਡੀਓ ਬਣਾਉਣੀ ਚਾਹੁੰਦਾ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ ਪਚਾਨਵੇਂ ਜ਼ੀਰੋ ਤੇਰਾਂ ਪੱਚੀ ਅੱਠ ਚੁਤਾਲੀ ਆ ਜੀ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਲੱਗਿਆ ਪਿੰਡ ਬਮੀਆ ਭਾਈ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ ਜੀ। ਦੋਸਤੋ, ਤੁਸੀਂ ਸਕਰੀਨ ਤੇ ਦੋ ਵੱਛੀਆਂ ਦੇਖ ਰਹੇ ਆ, ਇਹ ਬਾਈ ਜੀ ਉਹਨਾਂ ਨੇ ਸੇਲ ਕਰਨੀਆਂ। ਇਹਨਾਂ ਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਦਊਂਗਾ। ਜਿਹੜੀ ਵੱਛੀ ਤੁਸੀਂ ਦੋਸਤੋ ਇੱਕ ਨੰਬਰ ਤੇ ਦੇਖ ਰਹੇ ਆ ਕਾਲੀ, ਇਹਦੀ ਉਮਰ ਤਕਰੀਬਨ ਡੇਢ ਸਾਲ ਹੈ। ਪ੍ਰਿੰਟ ਪ੍ਰਿੰਟ ਬਹੁਤ ਵਧੀਆ, ਟੀਕੇ ਦੇ ਬਿਲਕੁਲ ਯੋਗ ਆ। ਤੇ ਦੋਸਤੋ, ਜੇਕਰ ਆਪਾਂ ਇੱਕ ਗੱਟਾ ਇਹਨੂੰ ਫੀਡ ਦਾ ਪਾ ਦਈਏ, ਇਹਨੇ ਆਰਾਮ ਨਾਲ ਟੀਕਾ ਲੈ ਲੈਣਾ। ਤੇ ਬਾਕੀ ਇਹਦਾ ਮਦਰ ਮਿਲਕ ਰਿਕਾਰਡ ਦੋਸਤੋ ਚੌਦਾਂ ਪੰਦਰਾਂ ਕਿਲੋ ਦਾ। ਪੂਰੀ ਵਧੀਆ ਵੱਛੀ ਹੈ, ਚਾਰ ਹੀ ਥਣ ਹੈ, ਕੋਈ ਫੋਟ ਨਹੀਂ, ਛਾਕ ਨਹੀਂ। ਪ੍ਰਿੰਟ ਪ੍ਰਿੰਟ ਵਧੀਆ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਦੋ ਨੰਬਰ ਤੇ ਦੋਸਤੋ ਜਿਹੜੀ ਵੱਛੀ ਹੈ, ਇਹ ਵੀ ਤਕਰੀਬਨ ਇੰਨੀ ਕੁ ਉਮਰ ਦੀ ਹੈ, ਡੇਢ ਕੁ ਸਾਲ ਦੀ। ਇਹਦਾ ਵੀ ਪ੍ਰਿੰਟ ਪ੍ਰਿੰਟ ਦੀ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਹੀ ਵਧੀਆ ਪ੍ਰਿੰਟ ਆ। ਸਾਹੀਵਾਲ ਚ ਦੋਸਤੋ ਇਹ ਪੈਂਦੀ ਆ। ਤੇ ਫੇਸ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਸਕਦੇ ਆ, ਫੇਸ ਕੁਆਲਿਟੀ ਪੂਰੀ ਵਧੀਆ। ਇਹਦਾ ਮਦਰ ਮਿਲਕ ਰਿਕਾਰਡ ਦੋਸਤੋ ਅਠਾਰਾਂ ਵੀਹ ਕਿਲੋ ਦਾ। ਇਹਦੀ ਮਦਰ ਦੋਸਤੋ ਆਪਣੇ ਪਿੰਡ ਹੀ ਖੜੀ ਆ, ਜੇਕਰ ਕੋਈ ਵੀਰ ਵੇਖਣਾ ਚਾਹੁੰਦਾ ਆਪਾਂ ਦਿਖਾ ਵੀ ਸਕਦੇ ਆ। ਇਹ ਵੀ ਟੀਕੇ ਦੇ ਬਿਲਕੁਲ ਯੋਗ ਆ। ਇੱਕ ਵਾਰੀ ਦੋਸਤੋ ਇਹ ਯਾਨੀ ਕਿ ਹੀਟ 'ਚ ਆ ਚੁੱਕੀ ਆ, ਯਾਨੀ ਕਿ ਛੋਟੀ ਕਰਕੇ ਆਪਾਂ ਇਹਦੇ ਟੀਕਾ ਨਹੀਂ ਭਰਾਇਆ ਸੀ। ਬਾਕੀ ਤੁਸੀਂ ਥਣ ਦੇਖ ਸਕਦੇ ਆ, ਚਾਰ ਹੀ ਥਣ ਲੱਗਿਆ, ਮੋਟੇ ਬਹੁਤ ਵਧੀਆ ਥਣ ਲੱਗਿਆ ਇਹਦੇ, ਚਾਰ ਹੀ ਥਣ ਹੈ। ਤੇ ਬਾਕੀ ਦੋਸਤੋ ਦੋ ਨਿੱਕੀਆਂ ਨਿੱਕੀਆਂ ਫੋਟਾਂ ਜ਼ਰੂਰ ਹੈ ਇਹਦੇ, ਉਹ ਆਪਾਂ ਵੀਡੀਓ 'ਚ ਪਹਿਲਾਂ ਦੱਸਣਾ ਚਾਹੁੰਦੇ ਹਾਂ ਤਾਂ ਕਿ ਬੰਦਾ ਕੋਈ ਆ ਕੇ ਮਗਰੋਂ ਇਤਰਾਜ਼ ਕਰਦਾ ਵੀ ਸਾਨੂੰ ਦੱਸਿਆ ਨਹੀਂ ਪਹਿਲਾਂ ਵੀਡੀਓ 'ਚ। ਬਾਕੀ ਪੂਰੀਆਂ ਵਧੀਆ ਵੱਛੀਆਂ, ਇਹ ਟੀਕੇ ਲੈਣ ਦੇ ਬਿਲਕੁਲ ਯੋਗ ਆ। ਜੇਕਰ ਕੋਈ ਘਰੇਲੂ ਵੀਰ, ਪਸ਼ੂ ਪਾਲਣ ਵਾਲਾ ਵੀਰ ਇਹਨਾਂ ਨੂੰ ਖਰੀਦਣਾ ਚਾਹੁੰਦਾ ਤਾਂ ਬਾਈ ਦਾ ਨੰਬਰ ਅਠਾਨਵੇਂ ਸੱਤ ਪੈਂਹਠ ਛੱਤੀ ਤਿੰਨ ਬਾਈ 'ਤੇ ਤੁਸੀਂ ਕੰਟੈਕਟ ਕਰ ਸਕਦੇ ਆ। ਨੰਬਰ ਇੱਕ ਵਾਰੀ ਹੋਰ ਬੋਲ ਦਿੰਦਾ, ਅਠਾਨਵੇਂ ਸੱਤ ਪੈਂਹਠ ਛੱਤੀ ਤਿੰਨ ਬਾਈ। ਟੀਕੇ ਦੇ ਬਿਲਕੁਲ ਯੋਗ ਹੈ, ਬਣਨ ਵਾਲੀਆਂ ਵੱਛੀਆਂ ਦੋਸਤੋ। ਤੇ ਜੇਕਰ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਬਾਈ ਦਾ ਨੰਬਰ ਸਕਰੀਨ 'ਤੇ ਚੱਲਦਾ, ਤੁਸੀਂ ਉਹਦੇ 'ਤੇ ਕੰਟੈਕਟ ਕਰਕੇ ਦੋਨੇ ਵੱਛੀਆਂ ਖਰੀਦ ਸਕਦੇ ਆ। ਇਹਨਾਂ ਦੀ ਡਿਮਾਂਡ ਬਿਲਕੁਲ ਜਾਇਜ਼ ਆ, ਪੰਦਰਾਂ ਹਜ਼ਾਰ ਰੁਪਈਆ ਦੋਨਾਂ ਦੀ ਡਿਮਾਂਡ ਕੀਤੀ ਆ। ਮੌਕੇ 'ਤੇ ਵੀਰ ਦਾ ਜ਼ਰੂਰ ਮਾਣ ਤਾਣ ਕੀਤਾ ਜਾਊਗਾ। ਤੇ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।